ਸਾਰਗ ਮਹੱਲਾ ਪੰਜਵਾ। ਤੂੰ ਮੇਰੇ ਮੀਤ ਸਖਾ ਹਰ ਪ੍ਰਾਨ, ਮਨ ਧਨ ਜੀਉ ਪਿੰਡ ਸਭ ਤੁਮਰਾ, ਇਹੋ ਤਨ ਸੀਤੋ ਤੁਮਰੈ ਧਾਨ। ਰਹਾਉ। ਤੁਮ ਹੀ ਦੀਏ ਅਨਿਕ ਪ੍ਰਕਾਰਾ, ਤੁਮ ਹੀ ਦੀਏ ਮਾਨ, ਸਦਾ ਸਦਾ ਤੁਮ ਹੀ ਪਤ ਰਾਖਹੁ, ਅੰਤਰ ਜਾਮੀ ਜਾਨ। ਜਿਨ ਸੰਤਨ ਜਾਣਿਆ ਤੂੰ ਠਾਕੁਰ, ਤੇ ਆਏ ਪਰਵਾਨ। ਜਨ ਕਾ ਸੰਗ ਪਾਈਐ ਵਡ ਭਾਗੀ, ਨਾਨਕ ਸੰਤਨ ਕੈ ਕੁਰਬਾਨ। ਸਾਰਗ ਮਹੱਲਾ ਪੰਜਵਾ। ਕਰਹੁ ਗਤ ਦਿਆਲ ਸੰਤਹੁ ਮੋਰੀ, ਤੁਮ ਸਮਰੱਥ ਕਾਰਨ ਕਰਨਾ, ਟੂਟੀ ਤੁਮ ਹੀ ਜੋਰੀ। ਰਹਾਉ। ਜਨਮ ਜਨਮ ਕੇ ਬਿਖਈ ਤੁਮ ਤਾਰੇ, ਸੁਮਤ ਸੰਗ ਤੁਮਾਰੈ ਪਾਈ। ਅਨਿਕ ਜੋਨ ਭ੍ਰਮ ਤੇ ਪ੍ਰਭ ਬਿਸਰਤ, ਸਾਸ ਸਾਸ ਹਰ ਗਾਈ। ਜੋ ਜੋ ਸੰਗ ਮਿਲੇ ਸਾਧੂ ਕੈ, ਤੇ ਤੇ ਪਤਿਤ ਪੁਨੀਤਾ। ਕਹੋ ਨਾਨਕ ਜਾ ਕੇ ਵਡ ਭਾਗਾ, ਤਿਨ ਜਨਮ ਪਦਾਰਥ ਜੀਤਾ। ਸਾਰਗ ਮਹੱਲਾ ਪੰਜਵਾ। ਠਾਕੁਰ ਬਿਨਤੀ ਕਰਨ ਜਨ ਆਇਓ, ਸਰਬ ਸੂਖ ਆਨੰਦ ਸਹਿਜ ਰਸ, ਸੁਨਤ ਤੁਹਾਰੋ ਨਾਇਓ। ਰਹਾਉ। ਕਿਰਪਾ ਨਿਧਾਨ ਸੂਖ ਕੇ ਸਾਗਰ, ਜਸ ਸਭ ਮਹਿ ਜਾ ਕੋ ਛਾਇਓ। ਸੰਤ ਸੰਗ ਰੰਗ ਤੁਮ ਕੀਏ, ਆਪਣਾ ਆਪ ਦ੍ਰਿਸ਼ਟਾਇਓ। ਨੈਨਹੁ ਸੰਗ ਸੰਤਨ ਕੀ ਸੇਵਾ, ਚਰਨ ਝਾਰੀ ਕੇ ਸਾਇਓ। ਆਠ ਪਹਿਰ ਦਰਸ਼ਨ ਸੰਤਨ ਕਾ, ਸੁਖ ਨਾਨਕ ਇਹੋ ਪਾਇਓ। ਸਾਰਗ ਮਹੱਲਾ ਪੰਜਵਾ। ਜਾ ਕੀ RAM ਨਾਮ ਲਿਵ ਲਾਗੀ, ਸੱਜਣ ਸੁਰਿਦਾ ਸੁਹੇਲਾ ਸਹਜੇ, ਸੋ ਕਹੀਐ ਬੜ ਭਾਗੀ। ਰਹਾਉ। ਰਹਿਤ ਬਿਕਾਰ ਅਲਪ ਮਾਇਆ ਤੇ, ਅਹੰ ਬੁੱਧ ਬਿਖ ਤਿਆਗੀ। ਦਰਸ ਪਿਆਸ ਆਸ ਏਕਹਿ ਕੀ, ਟੇਕ ਹੀਐ ਪ੍ਰਿ ਪਾਗੀ। ਅਚਿੰਤ ਸੋਏ ਜਾਗਨ ਉਠ ਬੈਸਨ, ਅਚਿੰਤ ਹਸਤ ਬੈਰਾਗੀ। ਕਹੋ ਨਾਨਕ ਜਿਨ ਜਗਤ ਠਗਾਨਾ, ਸੋ ਮਾਇਆ ਹਰ ਜਨ ਠਾਗੀ। ਸਾਰਗ ਮਹੱਲਾ ਪੰਜਵਾ। ਅਬ ਜਨ ਉਪਰ ਕੋ ਨਾ ਪੁਕਾਰੈ, ਪੁਕਾਰਨ ਕਉ ਜੋ ਉਦਮ ਕਰਤਾ, ਗੁਰ ਪਰਮੇਸ਼ਰ ਤਾ ਕਉ ਮਾਰੈ। ਰਹਾਉ। ਨਿਰਵੈਰੈ ਸੰਗ ਵੈਰ ਰਚਾਵੈ, ਹਰ ਦਰਗਹਿ ਉਹ ਹਾਰੈ। ਆਦ ਜੁਗਾਦ ਪ੍ਰਭ ਕੀ ਵਡਿਆਈ, ਜਨ ਕੀ ਪੈਜ ਸਵਾਰੈ। ਨਿਰਭਉ ਭਏ ਸਗਲ ਭਉ ਮਿਟਿਆ, ਚਰਨ ਕਮਲ ਆਧਾਰੈ। ਗੁਰ ਕੈ ਬਚਨ ਜਪਿਓ ਨਾਉ ਨਾਨਕ, ਪ੍ਰਗਟ ਭਇਓ ਸੰਸਾਰੈ। ਸਾਰਗ ਮਹੱਲਾ ਪੰਜਵਾ।
ਹਰ ਜਨ ਛੋਡਿਆ ਸਗਲਾ ਆਪ, ਜਿਉ ਜਾਣਹੁ ਤਿਉ ਰਖੋ ਗੁਸਾਈ, ਪੇਖ ਜੀਵਾ ਪਰਤਾਪ। ਰਹਾਉ। ਗੁਰ ਉਪਦੇਸ ਸਾਧ ਕੀ ਸੰਗਤ, ਬਿਨਸਿਓ ਸਗਲ ਸੰਤਾਪ। ਮਿੱਤਰ ਸਤਰ ਪੇਖ ਸਮਤ ਵਿਚਾਰਿਓ, ਸਗਲ ਸੰਭਾਖਨ ਜਾਪ। ਤਪਤ ਬੁਝੀ ਸੀਤਲ ਆਗਾਨੇ, ਸੁਨ ਅਨਹਦ ਬਿਸਮ ਭਏ ਬਿਸਮਾਦ। ਅਨੰਦ ਭਇਆ ਨਾਨਕ ਮਨ ਸਾਚਾ, ਪੂਰਨ ਪੂਰੇ ਨਾਦ। ਸਾਰਗ ਮਹੱਲਾ ਪੰਜਵਾ। ਮੇਰੇ ਗੁਰ ਮੋਰੋ ਸਹਸਾ ਉਤਾਰਿਆ, ਤਿਸ ਗੁਰ ਕੈ ਜਾਈਐ ਬਲਿਹਾਰੀ, ਸਦਾ ਸਦਾ ਹਉ ਵਾਰਿਆ। ਰਹਾਉ। ਗੁਰ ਕਾ ਨਾਮ ਜਪਿਓ ਦਿਨ ਰਾਤੀ, ਗੁਰ ਕੇ ਚਰਨ ਮਨ ਧਾਰਿਆ। ਗੁਰ ਕੀ ਧੂਰ ਕਰੋ ਨਿਤ ਮੱਜਨ, ਕਿਲ ਵਿਖ ਮੈਲ ਉਤਾਰਿਆ। ਗੁਰ ਪੂਰੇ ਕੀ ਕਰੋ ਨਿਤ ਸੇਵਾ, ਗੁਰ ਆਪਣਾ ਨਮਸਕਾਰਿਆ। ਸਰਬ ਫਲਾ ਦੀਨੇ ਗੁਰ ਪੂਰੈ, ਨਾਨਕ ਗੁਰ ਨਿਸਤਾਰਿਆ। ਸਾਰਗ ਮਹੱਲਾ ਪੰਜਵਾ। ਸਿਮਰਤ ਨਾਮ ਪ੍ਰਾਨ ਗਤ ਪਾਵੈ, ਮਿਟਹਿ ਕਲੇਸ਼ ਤਰਾਸ ਸਭ ਨਾਸੈ, ਸਾਧ ਸੰਗ ਹਿਤ ਲਾਵੈ। ਰਹਾਉ। ਹਰ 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 ਮਨ ਆਰਾਧੇ, ਰਸਨਾ ਹਰ ਜਸ ਗਾਵੈ। ਤਜ ਅਭਿਮਾਨ ਕਾਮ ਕ੍ਰੋਧ ਨਿੰਦਾ, ਬਾਸੁਦੇਵ ਰੰਗ ਲਾਵੈ। ਦਾਮੋਦਰ ਦਇਆਲ ਆਰਾਧਹੁ, ਗੋਬਿੰਦ ਕਰਤ ਸੁਹਾਵੈ। ਕਹੋ ਨਾਨਕ ਸਭ ਕੀ ਹੋਇ ਰੇਨਾ, ਹਰ ਹਰ ਦਰਸ ਸਮਾਵੈ। ਸਾਰਗ ਮਹੱਲਾ ਪੰਜਵਾ। ਆਪਣੇ ਗੁਰ ਪੂਰੇ ਬਲਿਹਾਰੈ, ਪ੍ਰਗਟ ਪ੍ਰਤਾਪ ਕੀਓ ਨਾਮ ਕੋ, ਰਾਖੇ ਰਾਖਨ ਹਾਰੈ। ਰਹਾਉ। ਨਿਰਭਉ ਕੀਏ ਸੇਵਕ ਦਾਸ ਆਪਣੇ, ਸਗਲੇ ਦੂਖ ਬਿਦਾਰੈ। ਆਨ ਉਪਾਵ ਤਿਆਗ ਜਨ ਸਗਲੇ, ਚਰਨ ਕਮਲ ਰਿਦ ਧਾਰੈ। ਪ੍ਰਾਨ ਆਧਾਰ ਮੀਤ ਸਾਜਨ, ਪ੍ਰਭ ਏਕੈ ਏਕੰਕਾਰੈ। ਸਭ ਤੇ ਊਚ ਠਾਕੁਰ ਨਾਨਕ ਕਾ, ਬਾਰ ਬਾਰ ਨਮਸਕਾਰੈ। ਸਾਰਗ ਮਹੱਲਾ ਪੰਜਵਾ। ਬਿਨ ਹਰ ਹੈ ਕੋ ਕਹਾ ਬਤਾਵਹੁ, ਸੁਖ ਸਮੂਹ ਕਰਣਾ ਮੈਂ ਕਰਤਾ, ਤਿਸ ਪ੍ਰਭ ਸਦਾ ਧਿਆਵਹੁ। ਰਹਾਉ। ਜਾ ਕੈ ਸੂਤ ਪਰੋਏ ਜਨਤਾ, ਤਿਸ ਪ੍ਰਭ ਕਾ ਜਸ ਗਾਵਹੁ। ਸਿਮਰ ਠਾਕੁਰ ਜਿਨ ਸਭ ਕਿਛ ਦੀਨਾ, ਆਨ ਕਹਾ ਪਹਿ ਜਾਵਹੁ। ਸਫਲ ਸੇਵਾ ਸੁਆਮੀ ਮੇਰੇ ਕੀ, ਮਨ ਬਾਂਛਤ ਫਲ ਪਾਵਹੁ। ਕਹੋ ਨਾਨਕ ਲਾਭ ਲਾਹਾ ਲੈ ਚਾਲਹੁ, ਸੁਖ ਸੇਤੀ ਘਰ ਜਾਵਹੁ। ਸਾਰਗ ਮਹੱਲਾ ਪੰਜਵਾ। ਠਾਕੁਰ ਤੁਮ ਸਰਣਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਰਹਾਉ। ਅਨਬੋਲਤ ਮੇਰੀ ਬਿਰਥਾ ਜਾਨੀ, ਆਪਣਾ ਨਾਮ ਜਪਾਇਆ। ਦੁਖ ਨਾਠੇ ਸੁਖ ਸਹਿਜ ਸਮਾਏ, ਅਨੰਦ ਅਨੰਦ ਗੁਣ ਗਾਇਆ।
ਬਾਹ ਪਕਰ ਕੱਢ ਲੀਨੇ ਆਪਣੇ, ਗ੍ਰਹਿ ਅੰਧ ਕੂਪ ਤੇ ਮਾਇਆ। ਕਹੋ ਨਾਨਕ ਗੁਰ ਬੰਧਨ ਕਾਟੇ, ਬਿਛੁਰਤ ਆਨ ਮਿਲਾਇਆ। ਸਾਰਗ ਮਹੱਲਾ ਪੰਜਵਾ। ਹਰ ਕੇ ਨਾਮ ਕੀ ਗਤ ਠਾਂਡੀ, ਵੇਦ ਪੁਰਾਨ ਸਿਮਰਤ ਸਾਧੂ ਜਨ, ਖੋਜਤ ਖੋਜਤ ਕਾਢੀ। ਰਹਾਉ। ਸਿਵ ਬਿਰੰਚ ਅਰ ਇੰਦਰ ਲੋਕ, ਤਾ ਮਹਿ ਜਲ ਤਉ ਫਿਰਿਆ। ਸਿਮਰ ਸਿਮਰ ਸੁਆਮੀ ਭਏ ਸੀਤਲ, ਦੂਖ ਦਰਦ ਭ੍ਰਮ ਹਿਰਿਆ। ਜੋ ਜੋ ਤਰਿਓ ਪੁਰਾਤਨ ਨਵਤਨ, ਭਗਤ ਭਾਏ ਹਰ ਦੇਵਾ। ਨਾਨਕ ਕੀ ਬੇਨੰਤੀ ਪ੍ਰਭ ਜੀਓ, ਮਿਲੈ ਸੰਤ ਜਨ ਸੇਵਾ। ਸਾਰਗ ਮਹੱਲਾ ਪੰਜਵਾ। ਜਿਹਵੇ ਅੰਮ੍ਰਿਤ ਗੁਣ ਹਰ ਗਾਓ, ਹਰ ਹਰ ਬੋਲ ਕਥਾ ਸੁਨ ਹਰ ਕੀ, ਉਚਰਹੁ ਪ੍ਰਭ ਕੋ ਨਾਉ। ਰਹਾਉ। ਰਾਮ ਨਾਮ ਰਤਨ ਧਨ ਸੰਚਹੁ, ਮਨ ਤਨ ਲਾਵਹੁ ਭਾਉ। ਆਨ ਵਿਭੂਤ ਮਿਥਿਆ ਕਰ ਮਾਨਹੁ, ਸਾਚਾ ਇਹੈ ਸੁਆਉ। ਜੀ ਪ੍ਰਾਨ ਮੁਕਤ ਕੋ ਦਾਤਾ, ਏਕਸ ਸਿਉ ਲਿਵ ਲਾਓ। ਕਹੋ ਨਾਨਕ ਤਾ ਕੀ ਸਰਣਾਈ, ਦੇਤ ਸਗਲ ਅਪਿਆਓ। ਸਾਰਗ ਮਹੱਲਾ ਪੰਜਵਾ। ਹੋਤੀ ਨਹੀਂ ਕਵਨ ਕਛ ਕਰਨੀ, ਇਹੈ ਓਟ ਪਾਈ ਮਿਲ ਸੰਤ ਹੈ, ਗੋਪਾਲ ਏਕ ਕੀ ਸਰਣੀ। ਰਹਾਉ। ਪੰਚ ਦੋਖ ਛਿਦਰ ਇਆ ਤਨ ਮਹਿ, ਬਿਖੈ ਬਿਆਧ ਕੀ ਕਰਨੀ। ਆਸ ਅਪਾਰ ਦਿਨਸ ਗਣ ਰਾਖੇ, ਗ੍ਰਸਤ ਜਾਤ ਬਲ ਜਰਣੀ। ਅਨਾਥ ਹੈ ਨਾਥ ਦਇਆਲ ਸੁਖ ਸਾਗਰ, ਸਰਬ ਦੋਖ ਭੈ ਹਰਣੀ। ਮਨ ਬਾਂਛਤ ਚਿਤਵਤ ਨਾਨਕ ਦਾਸ, ਪੇਖ ਜੀਵਾ ਪ੍ਰਭ ਚਰਣੀ। ਸਾਰਗ ਮਹੱਲਾ ਪੰਜਵਾ। ਫੀਕੇ ਹਰ ਕੇ ਨਾਮ ਬਿਨ ਸਾਦ, ਅੰਮ੍ਰਿਤ ਰਸ ਕੀਰਤਨ ਹਰ ਗਾਈਐ, ਅਹਨਿਸ ਪੂਰਨ ਨਾਦ। ਰਹਾਉ। ਸਿਮਰਤ ਸਾਤ ਮਹਾ ਸੁਖ ਪਾਈਐ, ਮਿਟ ਜਾਹੇ ਸਗਲ ਬਿਖਾਦ। ਹਰ ਹਰ ਲਾਭ ਸਾਧ ਸੰਗ ਪਾਈਐ, ਘਰ ਲੈ ਆਵਹੁ ਲਾਦ। ਸਭ ਤੇ ਊਚ ਊਚ ਤੇ ਊਚੋ, ਅੰਤ ਨਹੀਂ ਮਰਜਾਦ। ਬਰਨ ਨ ਸਾਕਉ ਨਾਨਕ ਮਹਿਮਾ, ਪੇਖ ਰਹੇ ਬਿਸਮਾਦ। ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕਉ ਬਾਣੀ, ਨਾਮ ਵਿਸਾਰ ਲਗਹਿ ਅਨ ਲਾਲਚ, ਬਿਰਥਾ ਜਨਮ ਪ੍ਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈਹੋ ਹਰ ਹਿਰਦੈ ਅਰਾਧਹੁ, ਛੁਟਕੈ ਆਵਣ ਜਾਣੀ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰਗ ਮਹੱਲਾ ਪੰਜਵਾ।
ਧਨਵੰਤ ਨਾਮ ਕੇ ਵਣਜਾਰੇ, ਸਾਂਝੀ ਕਰਹੁ ਨਾਮ ਧਨ ਖਾਟਹੁ, ਗੁਰ ਕਾ ਸ਼ਬਦ ਵਿਚਾਰੇ। ਰਹਾਉ। ਛੋਡਹੁ ਕਪਟ ਹੋਏ ਨਿਰਵੈਰਾ, ਸੋ ਪ੍ਰਭ ਸੰਗ ਨਿਹਾਰੇ। ਸਚ ਧਨ ਵਣਜਹੁ ਸਚ ਧਨ ਸੰਚਹੁ, ਕਬਹੂ ਨ ਆਵਹੁ ਹਾਰੇ। ਖਾਤ ਖਰਚਤ ਕਿਛ ਨਿਖੁਟਤ ਨਾਹੀ, ਅਗਨਤ ਭਰੇ ਭੰਡਾਰੇ। ਕਹੋ ਨਾਨਕ ਸੋਭਾ ਸੰਗ ਜਾਵਹੁ, ਪਾਰ ਬ੍ਰਹਮ ਕੈ ਦੁਆਰੇ। ਸਾਰਗ ਮਹੱਲਾ ਪੰਜਵਾਂ। ਪ੍ਰਭ ਜੀ ਮੋਹਿ ਕਵਨ ਅਨਾਥ ਵਿਚਾਰਾ, ਕਵਨ ਮੂਲ ਤੇ ਮਾਨੁਖ ਕਰਿਆ, ਇਹੋ ਪਰਤਾਪ ਤੁਹਾਰਾ। ਰਹਾਉ। ਜੀ ਪ੍ਰਾਨ ਸਰਬ ਕੇ ਦਾਤੇ, ਗੁਣ ਕਹੇ ਨ ਜਾਹੇ ਅਪਾਰਾ। ਸਭ ਕੇ ਪ੍ਰੀਤਮ ਸਰਬ ਪ੍ਰਤਿਪਾਲਕ, ਸਰਬ ਘਟਾ ਆਧਾਰਾ। ਕੋਇ ਨ ਜਾਣੈ ਤੁਮਰੀ ਗਤ ਮਿਤ, ਆਪਹਿ ਏਕ ਪਸਾਰਾ। ਸਾਧ ਨਾਵ ਬੈਠਾਵਹੁ ਨਾਨਕ, ਭਵ ਸਾਗਰ ਪਾਰ ਉਤਾਰਾ। ਸਾਰਗ ਮਹੱਲਾ ਪੰਜਵਾਂ। ਆਵੈ RAM ਸਰਣ ਵਡ ਭਾਗੀ, ਏਕਸ ਬਿਨ ਕਿਛ ਹੋਰ ਨ ਜਾਣੈ, ਅਵਰ ਉਪਾਵ ਤਿਆਗੀ। ਰਹਾਉ। ਮਨ ਬ੍ਰਚ ਕਰਮ ਆਰਾਧੈ ਹਰ ਹਰ, ਸਾਧ ਸੰਗ ਸੁਖ ਪਾਇਆ। ਅਨੰਦ ਬਿਨੋਦ ਅਕਥ ਕਥਾ ਰਸ, ਸਾਚੈ ਸਹਿਜ ਸਮਾਇਆ। ਕਰ ਕਿਰਪਾ ਜੋ ਆਪਣਾ ਕੀਨੋ, ਤਾ ਕੀ ਊਤਮ ਬਾਣੀ। ਸਾਧ ਸੰਗ ਨਾਨਕ ਨਿਸਤਰੀਐ, ਜੋ ਰਾਤੇ ਪ੍ਰਭ ਨਿਰਬਾਣੀ। ਸਾਰਗ ਮਹੱਲਾ ਪੰਜਵਾਂ। ਜਾਤੇ ਸਾਧੂ ਸਰਣ ਗਹੀ, ਸ਼ਾਂਤ ਸਹਿਜ ਮਨ ਭਇਓ ਪਰਗਾਸਾ, ਬਿਰਥਾ ਕਛ ਨ ਰਹੀ। ਰਹਾਉ। ਹੋਹੁ ਕਿਰਪਾਲ ਨਾਮ ਦੇਹੁ ਆਪਣਾ, ਬਿਨਤੀ ਇਹ ਕਹੀ। ਆਨ ਬਿਵਹਾਰ ਬਿਸਰੇ ਪ੍ਰਭ ਸਿਮਰਤ, ਪਾਇਓ ਲਾਭ ਸਹੀ। ਜਹ ਤੇ ਉਪਜਿਓ ਤਹੀ ਸਮਾਨੋ, ਸਾਈ ਬਸਤ ਅਹੀ। ਕਹੋ ਨਾਨਕ ਭਰਮ ਗੁਰ ਖੋਇਓ, ਜੋਤੀ ਜੋਤ ਸਮਹੀ। ਸਾਰਗ ਮਹੱਲਾ ਪੰਜਵਾਂ। ਰਸਨਾ ਰਾਮ ਕੋ ਜਸ ਗਾਓ, ਆਨ ਸੁਆਦ ਵਿਸਾਰ ਸਗਲੇ, ਭਲੋ ਨਾਮ ਸੁਆਓ। ਰਹਾਉ। ਚਰਨ ਕਮਲ ਬਸਾਏ ਹਿਰਦੈ, ਏਕ ਸਿਉ ਲਿਵ ਲਾਓ। ਸਾਧ ਸੰਗਤ ਹੋਏ ਨਿਰਮਲ, ਬਹੁੜ ਜੋਨ ਨ ਆਓ। ਜੀਉ ਪ੍ਰਾਨ ਆਧਾਰ ਤੇਰਾ, ਤੂੰ ਨਿਥਾਵੇ ਥਾਉ। ਸਾਸ ਸਾਸ ਸਮਾਲ ਹਰ ਹਰ, ਨਾਨਕ ਸਦ ਬਲ ਜਾਉ।